ਦੇਖ ਲਓ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੀ ਮਜ਼ਾਕ ਕਰਦੇ ਨੇ ਇਹ ਪਾਪੀ। ਧੰਨ ਧੰਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਾਲ ਮਜ਼ਾਕ ਕਰਦੇ ਨੇ ਇਹ ਪਾਪੀ। ਲੈ ਰੱਜ ਕੇ ਝੂਠ ਬੋਲਦੇ ਨੇ, ਲੈ ਗੱਲਾਂ ਸੱਚ ਦੀਆਂ ਕਰਦੇ ਨੇ, ਮਤਲਬ ਐਂ ਲੱਗਦਾ ਵੀ ਜਿਉਂਦੇ ਹੀ ਮਰ ਜਾਂਦੇ ਨੇ। ਪਹਿਲਾਂ ਇਹ ਬੋਲਦਾ ਕੀ ਆ, ਫਿਰ ਇਹ ਕਰਦਾ ਕੀ ਆ, ਤੁਹਾਨੂੰ ਦਿਖਾਉਨੇ ਆ।
ਕਿਉਂ? ਸੱਚ ਬੋਲਣਾ ਬੜਾ ਔਖਾ। ਜਿਨ੍ਹਾਂ ਅੰਦਰ ਕੋੜ ਵਰਤੈ ਸੱਚ ਨਾ ਭਾਵੈ। ਜਿਨ੍ਹਾਂ ਦੇ ਅੰਦਰ ਝੂਠ ਆ, ਕੋੜ ਆ, ਉਹਨਾਂ ਨੂੰ ਸੱਚ ਕਦੇ ਵਾਸਤੇ ਚੰਗਾ ਨਹੀਂ ਲੱਗਦਾ। ਕਲਗੀਆਂ ਵਾਲੇ ਪਾਤਸ਼ਾਹ ਦੇ ਬਚਨ ਆ, ਰਹਿਤ ਬਿਨਾ ਨਹਿ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ। ਪਹਿਲਾਂ
ਤੁਸੀਂ ਸੁਣਿਆ ਜੀ, ਇਹ ਕਹਿੰਦਾ ਸੱਚ ਬੋਲਣਾ ਬਹੁਤ ਔਖਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਕਹਿੰਦੇ ਨੇ ਸਿੱਖ ਨਹੀਂ ਪਿਆਰਾ ਮੈਨੂੰ, ਰਹਿਤ ਪਿਆਰੀ ਆ। ਹੁਣ ਇਹ ਆਪਣੇ ਆਪ ਨੂੰ ਸਿੱਖ ਕਹਾਉਂਦਾ, ਸਿੰਘ ਕਹਾਉਂਦਾ, ਕਿਉਂਕਿ ਗੋਲ ਦਸਤਾਰ ਬੰਨੀ ਆ, ਸ੍ਰੀ ਸਾਹਿਬ ਪਾਇਆ ਹੋਇਆ, ਆਪਣੀ ਦੁਕਾਨਦਾਰੀ ਇਹ ਗੁਰੂਆਂ ਦੇ ਨਾਂ ਤੇ ਚਲਾਉਂਦਾ। ਹੁਣ ਇਹ ਦੁਕਾਨਦਾਰ ਨੂੰ ਪੁੱਛਦੇ ਆ ਸੰਗਤ, ਤੁਹਾਡੇ ਸਾਹਮਣੇ ਪੁੱਛਦੇ ਆ, ਜੇ ਇਹ ਜਿਉਂਦਾ ਸੱਚਮੁੱਚ ਆਪਣੇ ਆਪ ਨੂੰ ਗੁਰੂ ਦਾ ਸਿੰਘ ਕਹਾਉਂਦਾ ਤਾਂ ਹੁਣ ਇਹ ਬੋਲੇ। ਜੇ ਇਹ ਨਾ ਬੋਲਿਆ ਫਿਰ ਐਂ ਲੱਗੂਗਾ ਵੀ ਇਹ ਤਾਂ ਜਿਉਂਦਾ ਹੀ ਮੁਰਦਾ, ਜਿਉਂਦਾ ਹੀ ਮਰਿਆ ਹੋਇਆ ਇੱਕ ਲਾਸ਼ ਤੁਰੀ ਫਿਰਦੀ ਆ ਲੋਕਾਂ ਦੇ ਸਾਹਮਣੇ, ਸਿਰਫ ਇੱਕ ਗੱਲਾਂ ਕਰਕੇ ਆਪਣੀ ਦੁਕਾਨਦਾਰੀ ਚਲਾਉਂਦਾ। ਇਹ ਗੁਰੂ ਘਰਾਂ ਦੀਆਂ ਸਟੇਜਾਂ ਤੋਂ ਜੀ ਵੱਡੀਆਂ ਵੱਡੀਆਂ ਗੱਲਾਂ ਕਰ ਲੈਂਦੇ ਨੇ, ਕਹਿੰਦੇ ਨੇ ਅਸੀਂ ਸੱਚ ਬੋਲਦੇ ਆਂ, ਆਪਣੇ ਆਪ ਨੂੰ ਸੱਚਾ ਸਾਬਤ ਕਰ ਲੈਂਦੇ ਨੇ, ਪਰ ਇਹਨਾਂ ਤੋਂ ਵੱਡਾ ਝੂਠਾ ਬੇਈਮਾਨ ਕੋਈ ਦੁਨੀਆ ਤੇ ਨਹੀਂ ਹੋ ਸਕਦਾ। ਅੱਜ ਕੱਲ ਤਾਂ ਜਿੰਨੇ ਵੀ ਗੁਰਦੁਆਰਿਆਂ ਦੇ ਵਿੱਚ ਪ੍ਰਧਾਨ ਬਣੇ ਹੋਏ ਨੇ ਜਾਂ ਗੁਰੂ ਘਰਾਂ ਦੀਆਂ ਕਮੇਟੀਆਂ ਵਾਲੇ ਨੇ ਜਾਂ ਸ਼੍ਰੋਮਣੀ ਕਮੇਟੀ ਵਾਲੇ ਨੇ, ਇਹ ਸਾਰੇ ਦੀ ਸਾਰੇ ਐਂ ਲੱਗਦਾ ਜਿਵੇਂ ਮੁਗਲਾਂ ਦੇ ਵਿੱਚੋਂ ਆਏ ਹੁੰਦੇ ਨੇ, ਇੱਕ ਦਿਖਾਵਾ ਕਰਦੇ ਨੇ ਸਿੰਘਾਂ ਤੇ ਖਾਲਸਿਆਂ ਦਾ। ਹੁਣ ਇਹਨੂੰ ਤੇ ਸੰਗ ਤੇ ਬਾਕੀ ਗੁਰੂ ਘਰਾਂ ਨੂੰ ਸਾਰਿਆਂ ਨੂੰ ਹੀ ਆਪਾਂ ਦਿਖਾ ਕੇ ਪੁੱਛ ਲੈਨੇ ਆ, ਇੱਕ ਗੱਲ ਦਾ ਜਵਾਬ ਇਹਨਾਂ ਤੋਂ ਲੈ ਲੈਨੇ ਆ, ਜੇ ਦੇਗੇ ਤਾਂ ਕਹਿ ਦਿਓ। ਆ ਹੁਣ TV ਦੀ ਸਕਰੀਨ ਤੇ ਸਭ ਤੋਂ ਪਹਿਲਾਂ ਦਰਸ਼ਨ ਕਰੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨਿਸ਼ਾਨ ਸਾਹਿਬ ਲੈ ਕੇ ਚੱਲਦੇ ਸੀ, ਉਹਦੇ ਵੀ ਦਰਸ਼ਨ ਕਰ ਲਓ। ਨਾਲ ਹੀ ਫੋਟੋ ਲੱਗੀ ਹੋਈ ਆ ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਨੀਲੇ ਰੰਗ ਦਾ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਸੀ। ਹੁਣ ਇਹ ਪਾਪੀ ਕੀ ਕਰਦੇ ਨੇ, ਹੁਣ ਤੁਹਾਨੂੰ ਉਹ ਦਿਖਾਉਨੇ ਆ। ਹੁਣ ਇਹਨਾਂ ਦੀਆਂ ਅਸਲੀ ਕਰਤੂਤਾਂ ਦਿਖਾਉਨੇ ਆ। ਇੱਕ ਪਾਸੇ ਜਨਰਲ ਅਡਵਾਇਰ ਦੀ ਫੋਟੋ ਆ, ਉਹ ਫੋਟੋ ਦੇ ਮੂਹਰੇ ਜਨਰਲ ਅਡਵਾਇਰ ਦਾ ਹੀ ਬਣਵਾਇਆ ਹੋਇਆ ਲੋਗੋ ਆ। ਉਹ ਲੋਗੋ ਕਿਸ ਕੰਪਨੀ ਨੇ ਬਣਾਇਆ ਸੀ, ਉਹ ਕੰਪਨੀ ਦਾ ਨਾਮ ਵੀ ਥੱਲੇ ਲਿਖਿਆ ਹੋਇਆ।
ਇਹ ਲੋਗੋ ਨੂੰ ਇਹ ਅੱਜ ਖੰਡੇ ਦਾ ਨਾਂ ਦੇ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਆ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਆ, ਅੰਗਰੇਜ਼ਾਂ ਦੇ ਲੋਗੋ ਵਾਲਾ ਝੰਡਾ ਗੁਰਦੁਆਰਿਆਂ 'ਚ ਚੜਾ ਕੇ। ਹੁਣ ਅਸੀਂ ਜੁੱਤੀ ਲਾਈ ਆ। ਇਹ ਬੰਦਾ ਜੋ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਸੀ ਕਿ ਜੀ ਮੈਂ ਸੱਚਾ, ਮੈਂ ਰਹਿਣੀ 'ਚ ਰਹਿਣਾ, ਆਪਣੇ ਆਪ ਨੂੰ ਸੱਚਾ ਸਾਬਤ ਕਰਦਾ ਸੀ, ਹੁਣ ਇਹ ਦੱਸੇ ਕਿ ਇਹ ਕੀ ਆ। ਅਸੀਂ ਜੁੱਤੀ ਲਾਈ ਆ, ਇਹਦੇ ਸਾਹਮਣੇ ਲਾਈ ਆ। ਇਹ ਅੱਜ ਕੋਈ ਪਹਿਲੀ ਵਾਰੀ ਜੁੱਤੀ ਨਹੀਂ ਲਾਈ, 2019 ਤੋਂ ਜੁੱਤੀਆਂ ਲਾਉਂਦੇ ਆ ਰਹੇ ਆ। ਜੁੱਤੀਆਂ ਮਾਰੀਆਂ ਨੇ, ਅੱਗ ਲਾਈ ਆ, ਗੋਹੇ 'ਚ ਸਿੱਟਿਆ ਇਸ ਝੰਡੇ ਨੂੰ ਤੇ ਇਸ ਲੋਗੋ ਨੂੰ। ਪਰ ਇਹ ਮਰੀਆਂ ਹੋਈਆਂ ਜ਼ਮੀਰਾਂ ਵਾਲੇ ਬਿਲਕੁਲ ਨਹੀਂ ਬੋਲੇ, ਕੋਈ ਨਹੀਂ ਬੋਲਿਆ। ਐਂ ਲੱਗਦਾ ਜਿਵੇਂ ਜਿਉਂਦੇ ਹੀ ਮਰ ਚੁੱਕੇ ਨੇ, ਸਿਰਫ ਇੱਕ ਦਿਖਾਈ ਦਿੰਦੇ ਨੇ, ਉਹ ਇਹ ਮੁਰਦੇ ਤੁਰੇ ਫਿਰਦੇ ਨੇ। ਬੋਲਦੇ ਸਟੇਜਾਂ ਤੋਂ ਤਾਂ ਨੇ ਕਿ ਆਪਣੀਆਂ ਦੁਕਾਨਾਂ ਇਹਨਾਂ ਨੇ ਚਲਾਉਣੀਆਂ ਨੇ, ਐਵੇਂ ਜਿਵੇਂ ਇਹਨਾਂ ਦੀ ਦਾਲ ਫੁਲਕਾ ਇਹਨਾਂ ਦਾ ਚੱਲੀ ਜਾਵੇ। ਇਹ ਪਾਪੀ ਗੁਰਬਾਣੀ ਨੂੰ ਵੀ ਮਜ਼ਾਕ ਸਮਝਦੇ ਨੇ, ਇਤਿਹਾਸ ਨੂੰ ਵੀ ਮਜ਼ਾਕ ਸਮਝਦੇ ਨੇ, ਤਾਂ ਕਰਕੇ ਇਤਿਹਾਸ ਨਾਲ ਇਹ ਮਜ਼ਾਕ ਕਰਦੇ ਨੇ। ਹੁਣ ਇਹ ਪਾਪੀਆਂ ਨੂੰ ਕਹਿੰਦੇ ਆ ਕਿ ਤੁਸੀਂ ਗੁਰਦੁਆਰਿਆਂ 'ਚ ਝੰਡਾ ਚੜਾਇਆ, ਅਸੀਂ ਲਾਉਂਦੇ ਆ ਜੁੱਤੀ, ਤੁਸੀਂ ਵਿਰੋਧ ਕਾਹਤੇ ਨਹੀਂ ਕਰਦੇ? ਵਿਰੋਧ ਕਾਹਤੇ ਨਹੀਂ ਕਰਦੇ? ਕਿਉਂ ਨਹੀਂ ਜਨਰਲ ਅਡਵਾਇਰ ਦੇ ਲੋਗੋ ਦੇ ਹੱਕ ਦੇ ਵਿੱਚ ਖੜੇ ਹੁੰਦੇ? ਜਦੋਂ ਤੁਸੀਂ ਜਨਰਲ ਅਡਵਾਇਰ ਦੇ ਚੇਲੇ ਹੋ, ਤੁਹਾਡੇ ਜਨਰਲ ਅਡਵਾਇਰ ਦੇ ਲੋਗੋ ਤੇ ਅਸੀਂ ਜੁੱਤੀ ਲਾਉਨੇ ਆ, ਅੱਗ ਲਾਉਨੇ ਆ, ਗੋਹਾ ਮਾਰਦੇ ਆ, ਤੇ ਤੁਸੀਂ ਕਿੱਧਰ ਮਰ ਗਏ ਹੋ ਓਏ? ਤੁਸੀਂ ਕਿਉਂ ਨਹੀਂ ਬੋਲਦੇ? ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਹੋ ਜਨਰਲ ਅਡਵਾਇਰ ਦਾ ਝੰਡਾ ਗੁਰਦੁਆਰਿਆਂ 'ਚ ਚੜਾ ਕੇ। ਤੁਸੀਂ ਜਨਰਲ ਅਡਵਾਇਰ ਦਾ ਲੋਗੋ ਰਮਾਲਿਆਂ ਤੇ, ਗੁੰਮਟਾਂ ਤੇ ਸਾਰੀ ਜਗ੍ਹਾ ਲਾ ਕੇ ਗੁਰੂਆਂ ਦੇ ਖੰਡੇ ਦੀ ਬੇਅਦਬੀ ਕਰਦੇ ਹੋ। ਉਹ ਤੁਸੀਂ ਸਿੰਘ ਹੋ, ਸਿੱਖ ਹੋ, ਆਪਣੇ ਆਪ ਨੂੰ ਖਾਲਸੇ ਕਹਾਈ ਜਾਂਦੇ ਹੋ ਤੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ ਘੋਰ ਬੇਅਦਬੀ ਕਰਦੇ ਹੋ। ਤੁਸੀਂ ਮੁਗਲਾਂ ਦੇ ਟੋਲੇ 'ਚ ਤਾਂ ਹੋ ਸਕਦੇ ਹੋ, ਨਾ ਸਿੰਘ ਹੋ ਸਕਦੇ ਹੋ, ਨਾ ਖਾਲਸੇ ਹੋ ਸਕਦੇ ਹੋ, ਕਿਉਂਕਿ ਅੱਜ ਉਹ ਮੁਗਲੀ ਆ ਗਏ ਨੇ ਸਿੰਘਾਂ ਦੇ ਬਾਣੇ 'ਚ। ਜੇ ਤੁਸੀਂ ਸਿੱਖ ਹੋ ਤਾਂ ਕੀ ਸਿੱਖਿਆ ਤੁਸੀਂ? 100 ਸਾਲ ਹੋ ਗਿਆ, 100 ਸਾਲ ਇਹ ਬੇਅਦਬੀ ਹੁੰਦੀ ਨੂੰ 100 ਸਾਲ ਹੋ ਗਿਆ। 100 ਸਾਲ ਪਹਿਲਾਂ ਅੰਗਰੇਜ਼ਾਂ ਨੇ ਬੇਅਦਬੀ ਸ਼ੁਰੂ ਕੀਤੀ ਸੀ, ਅੱਜ ਤੁਸੀਂ ਉਹੀ ਬੇਅਦਬੀ ਨੂੰ ਅੱਗੇ ਲੈ ਕੇ ਜਾਂਦੇ ਹੋ, ਅੱਗੇ ਲੈ ਕੇ ਚੱਲਦੇ ਹੋ। ਇਹ ਲੋਗੋ ਲਾ ਕੇ ਬਾਹਰਲਿਆਂ ਮੁਲਕਾਂ ਦੀਆਂ ਸੜਕਾਂ ਤੇ ਤੁਸੀਂ ਵੱਡੇ ਵੱਡੇ ਕਹਿੰਦੇ ਅਸੀਂ ਨਗਰ ਕੀਰਤਨ ਕਰਦੇ ਆ, ਉੱਥੇ ਗੁਰੂਆਂ ਦੇ ਖੰਡੇ ਦੀ ਤੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਹੋ ਬਾਹਰਲੇ ਮੁਲਕਾਂ ਦੀਆਂ ਸੜਕਾਂ ਤੇ, ਫਿਰ ਕਹਾਉਂਦੇ ਹੋ ਸਿੰਘ ਤੇ ਖਾਲਸੇ, ਫਿਰ ਤੁਸੀਂ ਵੀ ਰੁਲਦੇ ਹੋ।
ਤੁਸੀਂ ਵੀ ਰੁਲਦੇ ਹੋ, ਤੁਹਾਡੀ ਵੀ ਬੇਇੱਜ਼ਤੀ ਹਰ ਇੱਕ ਜਗ੍ਹਾ ਹੁੰਦੀ ਆ। 100 ਸਾਲ ਤੋਂ ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ ਬੇਅਦਬੀ ਕਰਦੇ ਆ ਰਹੇ ਹੋ। 100 ਸਾਲ ਤੋਂ ਹੀ ਤੁਹਾਡੀ ਦੁਰਦਸ਼ਾ ਹੁੰਦੀ ਆ ਰਹੀ ਆ ਦੁਨੀਆ ਤੇ। ਨਾ ਤੁਸੀਂ ਘਰ ਦੇ ਰਹੇ ਹੋ, ਨਾ ਤੁਸੀਂ ਘਾਟ ਦੇ ਰਹੇ ਹੋ, ਨਾ ਇੱਧਰ ਦੇ ਨਾ ਉੱਧਰ ਦੇ, ਨਾ ਗੁਰੂਆਂ ਦੇ ਬਣੇ, ਨਾ ਜਨਰਲ ਅਡਵਾਇਰ ਦੇ ਬਣ ਕੇ ਰਹੇ, ਕਿਉਂਕਿ ਜਨਰਲ ਅਡਵਾਇਰ ਨੂੰ ਵੀ ਕੱਢ ਦਿੱਤਾ ਇੰਡੀਆ ਤੋਂ, ਉਹਦੇ ਬਿਨਾਂ ਬਣੇ। ਬਸ ਜਨਰਲ ਅਡਵਾਇਰ ਦਾ ਲੋਗੋ ਲੈ ਕੇ ਜ਼ਰੂਰ ਚੱਲਦੇ ਹੋ। ਹੁਣ ਤੁਹਾਨੂੰ ਅਸੀਂ ਕੀ ਕਹੀਏ, ਕੀ ਕਹੀਏ? ਬੇਲਡਿਆਂ ਵਾਲੇ ਕੰਮ ਨਹੀਂ ਕਰਦੇ। ਕੀ ਤੁਹਾਡੀਆਂ ਕਰਤੂਤਾਂ ਕਿੰਨੀਆਂ ਗੰਦੀਆਂ ਨੇ। ਕੀ ਤੁਸੀਂ ਬੋਲੋਗੇ ਜਾਂ ਸਿਰਫ ਇੱਕ ਸਟੇਜਾਂ ਤੋਂ ਗੱਲਾਂ ਕਰਨ ਜੋਗੇ ਹੀ ਰਹੋਗੇ? ਹੁਣ ਆਹ ਬੰਦੇ ਨੇ ਬੋਲਿਆ, ਧੌਲ ਦਾੜੀਆ ਮਰਨ ਦੇ ਕਿਨਾਰੇ ਆ, ਕੀ ਇਹ ਬੋਲੇਗਾ ਸੱਚ ਜਾਂ ਸਿਰਫ ਇੱਕ ਜਬਲੀਆਂ ਮਾਰਦਾ? ਕਿਉਂਕਿ ਇਹਦੀਆਂ ਜਬਲੀਆਂ ਨੇ, ਗੁਰਬਾਣੀ ਨੂੰ ਇਹ ਸਮਝਦੇ ਕੁਛ ਨਹੀਂ, ਪਰਮਾਤਮਾ ਤੋਂ ਡਰਦੇ ਨਹੀਂ, ਸਿਰਫ ਇੱਕ ਦਿਖਾਵਾ ਕਰਦੇ ਨੇ। ਪਰ ਇਹ ਜੁੱਤੀਆਂ ਇਹਨਾਂ ਦੇ ਰਹਿੰਦੀ ਦੁਨੀਆ ਤੱਕਰ ਪੈਂਦੀਆਂ ਰਹਿਣਗੀਆਂ ਇਹ, ਕਿਉਂਕਿ ਸੱਚ ਨੂੰ ਤੁਸੀਂ ਨਾ ਖਤਮ ਕਰ ਸਕਦੇ ਹੋ। ਅੰਗਰੇਜ਼ ਚਲੇ ਗਏ, ਉਹਨਾਂ ਤੋਂ ਵੀ ਖਤਮ ਨਹੀਂ ਹੋਇਆ। ਹੁਣ ਵੀ 100 ਸਾਲ ਦੇ ਇਹ ਖਤਮ ਕਰਨ ਲੱਗੇ ਨੇ, ਸੱਚ ਨੂੰ ਨਹੀਂ ਖਤਮ ਹੋਇਆ। ਫੇਰ ਤੁਹਾਡੇ ਸਾਹਮਣੇ ਪ੍ਰਗਟ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਤੇ ਨਿਸ਼ਾਨ ਸਾਹਿਬ। ਹੁਣ ਤੁਸੀਂ ਗੁਰੂ ਦੀ ਸੰਗਤ ਆਹ ਦੇਖੋ, ਦਰਬਾਰ ਸਾਹਿਬ ਦੇ ਅੰਦਰ ਇਹਨਾਂ ਪਾਪੀਆਂ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ ਇਤਿਹਾਸ ਆ ਪੌੜੀਆਂ ਦੇ ਅੰਦਰ, ਜਿਸ ਪੌੜੀਆਂ ਨੂੰ ਜਿੰਦਾ ਲਾਇਆ। ਤੁਸੀਂ ਦੇਖੋ, ਇੱਕ ਪਾਸੇ ਤਾਂ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਗਰ ਮਗਰ ਆ ਰਹੇ ਨੇ। ਤੁਹਾਨੂੰ ਲੱਗਦਾ ਕਿ ਸਿੰਘ ਤੇ ਖਾਲਸੇ ਨੇ, ਪਰ ਇਹ ਮੁਗਲਾਂ ਦੇ ਟੋਲੇ ਚੋਂ ਨੇ, ਮੁਗਲਾਂ ਦੀ ਔਲਾਦ ਆ ਗੰਦੀ, ਕਿਉਂਕਿ ਦਿਖਾਵਾ ਸਿੰਘਾਂ ਦਾ ਕਰਦੇ ਨੇ। ਇਹ ਪਾਪੀ ਪਾਪ ਕਰਦੇ ਨੇ, ਦਿਖਾਵਾ ਸਿੰਘਾਂ ਵਾਲਾ ਕਰਦੇ ਨੇ। ਇੱਕ ਪਾਸੇ ਤਾਂ ਇਤਿਹਾਸਕ ਪੌੜੀਆਂ ਨੂੰ ਜਿੰਦਾ ਲਾ ਰੱਖਿਆ, ਜਿੱਥੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ ਇਤਿਹਾਸ ਆ। ਆ ਗੁਰੂ ਦੀ ਸੰਗਤ ਇਹ ਪੌੜੀਆਂ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਨੇ ਇਹ ਪੌੜੀਆਂ। ਜਦੋਂ ਤੁਸੀਂ ਚਾਰ ਗੇਟ ਨੇ ਦਰਬਾਰ ਸਾਹਿਬ ਦੇ, ਜਦੋਂ ਮੇਨ ਗੇਟ ਥਾਈਂ ਅੰਦਰ ਜਾਵੋਗੇ ਤਾਂ ਉੱਥੇ ਇਹ ਪੌੜੀਆਂ ਨੂੰ ਜਿੰਦਾ ਲਾਇਆ ਮਿਲੂਗਾ। ਪਰ ਕੋਈ ਵੀ ਦੁਨੀਆ ਤੇ ਸਿੱਖ ਜਥੇਬੰਦੀ ਕੋਈ ਨਹੀਂ ਕਹੂਗੀ ਵੀ ਇਹ ਜਿੰਦਾ ਖੋਲੋ, ਕਿਉਂਕਿ ਸਾਰੇ ਪਾਪੀ ਪਾਪ ਕਮਾਉਂਦੇ ਨੇ, ਸਿਰਫ ਦਿਖਾਵਾ ਕਰਦੇ ਨੇ। ਇਹ ਦਿਖਾਵਾ ਕਰਦੇ ਨੇ, ਦੋਗਲੇ ਨੇ, ਗੁਰਬਾਣੀ ਤੇ ਯਕੀਨ ਨਹੀਂ ਕਰਦੇ, ਸਿਰਫ ਇੱਕ ਦਿਖਾਵਾ ਕਰਕੇ ਪੈਸੇ ਕਮਾਉਣ ਦਾ ਕੰਮ ਕਰਦੇ ਨੇ। ਇਹ ਧੰਦੇ ਵਾਲੇ ਨੇ, ਗੰਦੇ ਨੇ, ਗੰਦੇ ਨਰਕੀ ਨੇ, ਗਰਕੇ ਹੋਏ ਨੇ, ਮਸਟੰਡੇ ਨੇ, ਮੁਗਲਾਂ ਦੇ ਟੋਲੇ ਚੋਂ ਨੇ। ਇਹ ਤੋਂ ਵੱਧ ਕੇ ਇਹਨਾਂ ਦੀ ਔਕਾਤ ਹੀ ਕੋਈ ਨਹੀਂ। ਤੜਫਦੇ ਰਹਿਣਗੇ, ਦੁਨੀਆ ਤੇ ਰੁਲਦੇ ਰਹਿਣਗੇ, ਜਦ ਤੱਕਰ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ ਬੇਅਦਬੀ ਕਰਦੇ ਰਹਿਣਗੇ, ਉਦੋਂ ਤੱਕਰ ਹੀ ਇਹ ਰੁਲਦੇ ਰਹਿਣਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।